ਅੱਗ ਤੇ ਪਾਣੀ ਬਿਨਾਂ ਜੀਵਨ ਅਸੰਭਵ ਹੈ। ਪਾਣੀ ਤੇ ਅੱਗ ਤੋਂ ਬਿਨਾਂ ਜੀਵਨ ਦੀ ਹੋਂਦ ਅਧੂਰੀ ਹੈ। ਪਰ ਇਹੀ ਅੱਗ ਤੇ ਪਾਣੀ ਜਦੋਂ ਆਪਣਾ ਵਿਕਰਾਲ ਰੂਪ ਦਿਖਾਉਂਦੇ ਹੈ ਤਾਂ ਪਿੱਛੇ ਰਹਿ ਜਾਂਦਾ ਹੈ ਤਬਾਹੀ ਦਾ ਮੰਜ਼ਰ, ਜੋ ਕਿ ਪਿਛਲੇ ਦਿਨੀਂ ਅੱਗ ਨੇ ਆਪਣਾ ਭਿਅੰਕਰ ਰੂਪ ਪੰਜਾਬ ਦੇ ਵਿੱਚ ਦਿਖਾਇਆ ਤੇ ਪਿੱਛੇ ਰਹੀ ਹੈ ਤਾਂ ਰੋਂਦਿਆਂ ਕੁਰਲਾਉਂਦਿਆਂ ਦੀਆਂ ਚੀਕਾਂ, ਤਬਾਹੀ ਦਾ ਮੰਜ਼ਰ। ਮਾਲਵਾ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਪਿੰਡ ਅੱਗ ਦੀ ਲਪੇਟ 'ਚ ਇਕੱਠੇ ਆਏ। ਦੋ ਹਜ਼ਾਰ ਕਿੱਲਾ, ਤਿੰਨ ਹਜ਼ਾਰ ਕਿੱਲਾ, ਦੋ ਸੌ ਕਿੱਲਾ, ਸੌ ਕਿੱਲਾ ਵਿੱਚ ਖੜ੍ਹੀਆਂ ਕਣਕਾਂ ਵੀ ਮੱਚ ਗਈਆਂ ਤੇ ਪਿੱਛੇ ਛੱਡ ਗਈਆਂ ਰੋਂਦੇ ਕੁਰਲਾਉਂਦੇ ਕਿਸਾਨ, ਰੋਂਦੇ ਕੁਰਲਾਉਂਦੇ ਬੱਚੇ, ਰੋਂਦੇ ਕੁਰਲਾਉਂਦੇ ਮਾਪੇ, ਜਿਨ੍ਹਾਂ ਨੂੰ ਦੇਖਣਾ, ਸੁਣਨਾ ਤੇ ਜਰਨਾ ਪੰਜਾਬੀਆਂ ਲਈ ਇਹਨਾਂ ਦਿਨਾਂ 'ਚ ਬੜਾ ਔਖਾ ਹੋ ਗਿਆ। ਬੜੀਆਂ ਮਨ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਜਿਹੜੀਆਂ ਉਹ ਪਿਛਲੇ ਦਿਨੀਂ ਅੱਗ ਦੀ ਤਬਾਹੀ ਤੋਂ ਬਾਅਦ ਪੰਜਾਬ ਦੇ ਵਿੱਚ ਦੇਖੀਆਂ ਗਈਆਂ, ਜਿਸ ਨੇ ਕਿ ਹਰ ਦਿਲ ਦੇ ਵਿੱਚੋਂ, ਹਰ ਅੱਖ ਦੇ ਵਿੱਚੋਂ ਅੱਥਰੂ ਵਹਾਏ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਅੱਗ ਦਾ ਇਹ ਰੂਪ ਪੰਜਾਬ ਦੇ ਵਿੱਚ ਕਦੇ ਵੀ ਦੇਖਣ ਨੂੰ ਨਾ ਮਿਲੇ, ਤਾਂ ਕਿ ਮੇਰਾ ਰੰਗਲਾ ਪੰ- ਪੰਜਾਬ ਸੁੱਖੀ ਸਾਂਦੀ ਵਸੇ।